ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਕਹਿੰਦੇ 12:30 ਵੱਜ ਚੁੱਕੇ ਆ ਜੀ। 4-5 ਦਿਨ ਹੋ ਗਏ ਵਲੌਗ ਨਹੀਂ ਬਣਾਇਆ ਹੈਗਾ। ਕਬੂਤਰ ਨਹੀਂ ਛੱਡੇ ਸੀ ਬਈ ਯਾਰ, ਬੱਦਲ ਹੋ ਜਾਂਦੇ ਸੀ ਰੋਜ਼ ਹੀ, ਤੇ ਫਿਰ ਆਪਾਂ ਛੱਡੇ ਨਹੀਂ ਗੇ। ਜਿਹੜੇ ਬਦਾਮਾਂ ਬਦੂਮਾਂ ਵਾਲੇ ਆ, ਉਹ ਕੇਰਾਂ ਬੰਦ ਕਰਤੇ ਸੀਗੇ। ਬੱਚਾ ਵੀ ਜਿਹੜਾ ਹੁਣ ਲਾਸਟ ਵਲੌਗ ਪਾਇਆ ਸੀ, ਉਹ ਉਹਨੇ ਛੱਡਿਆ ਵਿਆ ਘੰਟੂਸੇ ਵਾਲਾ, ਉਹ ਵੀ ਨਹੀਂ ਹੁਣ ਛੱਡਿਆ ਹੈਗਾ। ਝਾੜ ਪੈ ਗਏ ਕਬੂਤਰ, ਖੰਭ ਖਿੱਲਰੇ ਜਾਣ। ਆਹ ਵੇਖੋ, ਅੱਗੇ ਤਾਂ ਇੰਨੇ ਡਿੱਗਦੇ ਨਹੀਂ ਹੁੰਦੇ ਖੰਭ। ਇਹ ਸਾਰੇ ਕਬੂਤਰਾਂ ਨੂੰ ਝਾੜ ਪੈ ਗਏ ਆ। ਜਿਹੜੇ ਉਧਰ ਪੱਟੇ ਵੇ ਆ, ਉਹ ਆਪਾਂ ਨਵੇਂ ਕੱਢਾਂਗੇ ਦੂਸਰਾਂ ਵਾਸਤੇ। ਆਹ ਬੈਠਾ ਬੱਚਾ। ਆਹ ਵੀ ਨਾਲ ਦਾ ਬੱਚਾ ਹੀ ਇਹਦੇ। ਇਹ ਅੱਡੋ ਅੱਡੀ ਝੋਲੀ ਦੇ ਆ, ਮਤਲਬ ਇਹ ਅੱਡੋ ਅੱਡੀ ਮਾਂ ਪਿਓ ਦੇ ਹੀ ਆ। ਬਾਕੀ ਆ ਵੀ ਮੈਨੂੰ ਝਾੜ ਪੈ ਗਈ ਹੋਣੀ ਕਬੂਤਰੀ, ਆ ਵੀ ਪੈ ਗਈ ਝਾੜੀ। ਇੱਕ ਉਹ ਕਬੂਤਰੀ ਕੱਢਣ ਵਾਲੀ ਕਾਲੀ ਚੀਨੀ ਖੱਟੀਆਂ ਅੱਖਾਂ ਵਾਲੀ, ਆ ਵੀ ਕਬੂਤਰੀ ਉੱਡਦੀ ਆ। ਆ ਬੰਦ ਕਰਤੀ ਸੀ, ਆ ਬਾਹਲੀ ਉੱਚੀ ਉੱਡਦੀ ਸੀਗੀ। ਹੋਰ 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 ਹੋਰ, ਆਹ ਟੂਸਣ ਵੀ ਉੱਡਦੀ ਆ, ਲਾਲ ਸਰੀ ਵੀ ਉੱਡਦੀ ਆ ਉਹ ਵਾਲੀ। ਇਹ ਉੱਡਦੀਆਂ ਕਬੂਤਰੀਆਂ। ਉਧਰੋਂ ਕਬੂਤਰ ਹੀ ਕੱਢਣ ਵਾਲੇ, ਉਹ ਵੀ ਤੁਹਾਨੂੰ ਵਿਖਾ ਦਿੰਦੇ, ਚੈੱਕ ਕਰਾ ਦਿੰਦੇ ਆ। ਆਹ ਵੀ ਕਾਲੀ ਪੂਛ ਵਾਲੀ ਬੰਦ ਕਰਤੀ ਆਪਾਂ। ਇਸ ਪੱਟੇ ਦੇ ਆਪਾਂ 10 ਕਬੂਤਰ ਯਾਰ ਦੂਸਰਾਂ ਵਾਸਤੇ। ਕਿਹੜੇ ਕਿਹੜੇ? ਇੱਕ ਤਾਂ, ਦੋ ਤਾਂ ਆ ਬੈਠੇ ਜੀ, ਇੱਕ ਤਾਂ ਲਾਲ ਸਰਾ ਕਬੂਤਰ ਆ, ਇਹਦੀ ਸੀਗੀ ਸੱਜੀ ਕਾਲੀ ਪਗੜ, ਉੱਡਦਾ ਵੀ ਰਿਹਾ ਇਹ। ਤੇ ਜਦੋਂ ਮੀਂਹ ਪੈਣੇ ਸ਼ੁਰੂ ਹੋ ਗਏ ਸੀਗੇ, ਉਦੋਂ ਆਪਾਂ ਪੱਟਤਾ ਸੀਗਾ ਇਹ, ਤੇ ਹੁਣ ਸਾਫ਼ ਹੋ ਗਿਆ, ਕੰਨੀਆਂ ਚੜਾ ਗਿਆ। ਬਸ ਚਾਰਾਂ ਕੁ ਦਿਨਾਂ ਤੱਕ ਪੂਰੇ ਖੰਭ ਪੱਕ ਵੀ ਜਾਣਗੇ ਇਹਨਾਂ ਦੇ, ਕੰਨੀਆਂ ਪੂਰੀਆਂ ਚੜ੍ਹ ਜਾਣਗੀਆਂ। ਤੇ ਇੱਕ ਉਹ ਕਬੂਤਰ ਆ, ਦੋ, ਤੇ ਆ ਵੀ ਕਬੂਤਰ ਕੱਢਿਆ ਹੋਇਆ ਕਾਲੀ ਪੂਛ ਵਾਲਾ, ਤਿੰਨ, ਇੱਕ ਨਾਲ ਹੀ ਬੈਠਾ, ਇਹ ਵੀ ਪੱਟਿਆ ਹੋਇਆ ਸੀਗਾ, ਇਹ ਕਣੀਆਂ ਛੱਡਿਆ ਜਿਹੜਾ ਉਹ ਆ, ਚਾਰ, ਦੋ ਆ ਬੈਠੇ ਕਾਲੀ ਟੌਰੀ ਵਾਲਾ ਤੇ ਇਹ ਸਾਦੇ ਵਾਲਾ, ਪੰਜ ਤੇ ਛੇ, ਤੇ ਇੱਕ ਆ ਬੈਠਾ ਸੱਤ, ਤੇ ਇੱਕ ਉਹ ਬੈਠਾ ਕਾਲੀ ਪੂਛ ਵਾਲਾ ਅੱਠ, ਦੋ ਆ ਬੈਠੇ, ਇੱਕ ਆ ਸ਼ਾਹ ਅੱਖਾਂ ਕਬੂਤਰ ਤੇ ਇੱਕ ਉਹ ਲਾਲ ਟਿੱਕੇ ਵਾਲਾ, 10, ਇੱਕ ਆ ਬੈਠਾ ਘੰਡ ਵਾਲਾ 11, ਇੱਕ ਆ ਬੈਠਾ 12, ਇੱਕ ਗਾਂਹ ਬੈਠਾ 13, ਆਹ ਪੱਟਿਆ ਵੀ ਆ। ਆਹ ਥੋੜੇ ਠਹਿਰ ਕੇ ਆਉਣਗੇ ਖੰਭ। 13 ਇੱਧਰੋਂ ਆ ਤੇ 14ਵਾਂ ਆ ਬੈਠਾ। ਇਹ ਖੰਭ ਆਈ ਜਾਂਦੇ ਆ। 14, ਇੱਕ ਆ ਬੈਠੀ, 15। ਵਿੱਚ ਤਾਂ ਵੀ ਚੜ ਜਾਂਦੇ ਕਬੂਤਰ, ਉਧਰੋਂ ਵੀ ਕੱਢਣ ਵਾਲੀਆਂ ਕਬੂਤਰੀਆਂ ਜੇ। 15 ਤੇ 20 ਕਰ ਲਓ, 20 ਕੱਢਣ ਵਾਲੇ ਖੰਭ ਆਈ ਜਾਂਦੇ ਜਿਨ੍ਹਾਂ ਦੇ ਹਜੇ। ਛਤਰੀਆਂ ਲਾਹੀਆਂ ਪਈਆਂ ਆਪਣੀਆਂ, ਕੋਈ ਨਹੀਂ ਲੱਗੀ ਛਤਰੀ। ਤੇ ਦਾਣੇ ਦੂਣੇ ਪਾਉਣੇ ਆ ਕੇਰਾਂ ਕਬੂਤਰਾਂ ਨੂੰ। ਤੇ ਜੋੜੀਆਂ ਲਾ ਦਿੱਤੀਆਂ ਸੀ, ਜੋੜੀਆਂ ਨੇ ਰੱਖ ਲਏ ਆਂਡੇ, ਸਾਰੀਆਂ ਨੇ ਲਗਭਗ ਰੱਖ ਲਏ ਆ। ਵਿੱਚੋਂ ਤਿੰਨਾਂ ਚਾਰਾਂ ਨੇ ਰੱਖੇ, ਆਪਾਂ ਲਾਵਾਂਗੇ 13-14 ਜੋੜੀਆਂ ਤੇ ਸਾਰੀਆਂ ਨੇ ਰੱਖ ਲਏ ਆਂਡੇ। ਤੇ ਪਾ ਕੇ ਦਾਣੇ ਹੁਣ ਆਪਾਂ ਤੇ ਪਾਣੀ ਪੂਣੀ ਪਾਈਏ ਇਹਨਾਂ ਨੂੰ ਟਾਈਮ ਨਾਲ। ਲਓ ਜੀ, ਆਇਓ, ਖਾ ਲਓ ਦਾਣੇ। ਚੱਕ ਲਓ ਫੱਟੇ। ਖੰਭ ਨਹੀਂ ਖਾਣੇ ਯਾਰ, ਖੰਭ ਖਾਣਾ ਇਹਨਾਂ ਦਾ। ਖੰਭ ਵੇਖ ਲਾ ਪੱਟੇ ਤੇ ਹਜੇ ਵੀ ਘੂਵੇ ਪਾਉਣਾ ਨਹੀਂ ਹਟਦੇ, ਮਿਲੀ ਜਾਂਦੇ ਸਾਲੇ ਥੱਲੇ ਫਿਰਦੇ। ਆਇਓ, ਤੁਸੀਂ ਵੀ ਖਾ ਲਓ। ਆਇਓ, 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 ਉਤਰਿਓ। ਵੀਣੇ ਪਹਿਲਾਂ ਕਿਹੜੀ ਆਉਂਦੀ? ਲਓ ਜੀ, ਇਹ ਬਾਹਰ ਕੱਢਣ ਵਾਲਾ ਕਬੂਤਰ ਹੀ ਇਹ ਹੀ ਆਇਆ ਪਹਿਲਾਂ। ਆਇਓ, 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 ਸਾਰੇ ਆਇਓ। ਹਜੇ ਭੁੱਖ ਨਹੀਂ ਗਈ ਸਾਨੂੰ, ਜਦੋਂ ਭੁੱਖ ਹੋਈ ਨਾ ਫੇਰ ਆਵਾਂਗੇ, ਫੇਰ ਚੱਲਾਂਗੇ। ਆ ਗਏ। ਇੱਕ ਉਤਰਿਆ ਤੇ ਵੇਖੋ ਉਤਰਦਿਆਂ ਨੂੰ। ਪਾਣੀ ਵੀ ਪਾ ਦਈਏ ਜੀ। ਲਓ ਜੀ ਮਿੱਤਰੋ, ਪਾਣੀ ਵੀ ਪਾਤਾ ਕਬੂਤਰਾਂ ਨੂੰ ਆਪਾਂ। ਤੇ ਇੱਕ ਨਾ ਸਫਾਈ ਦਾ ਧਿਆਨ ਰੱਖਿਆ ਕਰੋ ਯਾਰ, ਕਿਉਂਕਿ ਹੁਣ ਮੀਂਹ ਪਈ ਜਾਂਦੇ ਆ ਤੇ ਖੁੱਡਾ ਅੰਦਰੋਂ ਗਿੱਲਾ ਨਾ ਹੋਵੇ। ਸਫਾਈ ਦਾ ਧਿਆਨ ਰੱਖਿਆ ਕਰੋ, ਜਿਵੇਂ ਗਿੱਲਾ ਹੋ ਗਿਆ ਖੁੱਡਾ, ਉਹ ਗਰਮੈਸ਼ ਹੀ ਬਣੀ ਜਾਣੀ ਹੈ ਯਾਰ, ਤੇ ਮੁੜ ਕੇ ਭਾਫ ਉੱਡ ਉੱਡ ਅੱਖਾਂ 'ਚ ਪੈਣੀ, ਅੱਖਾਂ ਖਰਾਬ ਹੁੰਦੀਆਂ ਕਬੂਤਰਾਂ ਦੀਆਂ। ਜੇ ਸੁੱਕਾ ਐਵੇਂ ਆ ਸੁੱਕਾ ਖੁੱਡਾ ਸਾਰਾ ਐਂ ਚੱਲ ਜਾਂਦਾ। ਸੁੱਕਾ ਕਬੂਤਰ, ਸੁੱਕਾ ਖੁੱਡਾ ਭਲਾ ਨਾ ਹੀ ਕਰਿਆ ਕਰੋ ਸਾਫ਼। ਆਹ ਲੈ ਸੁੱਕਾ ਜਮਾਂ ਖੁੱਡਾ। ਤੇ ਜੇ ਇਹ ਇੱਥੇ ਗਿੱਲਾ ਹੋਵੇ ਤੇ ਗਿੱਲੇ ਗਰਮੈਸ਼ ਕਿੰਨੀ ਬਣਦੀ ਬਿੱਠਾਂ ਦੀ, ਹਨਾ? ਤੇ ਉਹ ਸਾਰੀਆਂ ਕਬੂਤਰਾਂ ਅੱਖਾਂ ਨੂੰ ਚੜ੍ਹਦੀਆਂ ਯਾਰ।
ਤੇ ਬਾਈ ਦਾ ਕਮੈਂਟ ਵੀ ਆਇਆ ਸੀਗਾ ਨਾ ਯਾਰ, ਕਬੂਤਰਾਂ ਅੱਖਾਂ ਖਰਾਬ ਆ। ਬਈ ਇਹੀ ਕਾਰਨ ਹੈ ਇਹਨਾਂ ਦਾ। ਜਦੋਂ ਮੀਂਹ ਪੈਂਦਾ ਯਾਰ, ਖੁੱਡੇ ਦੀ ਆਪਦੀ ਨਿਗਾਹ ਰੱਖਿਆ ਕਰੋ, ਖੁੱਡਾ ਸਾਫ਼ ਕਰ ਦਿਆ ਕਰੋ, ਅੰਦਰ ਸੁੱਕਾ ਹੋਵੇ ਖੁੱਡਾ। ਸੁੱਕੇ ਖੁੱਡੇ ਦਾ ਕੋਈ ਚੱਕਰ ਨਹੀਂ ਹੁੰਦਾਗਾ। ਜਿਵੇਂ ਜਿੰਨਾ ਹੀ ਖੁੱਡਾ ਗਿੱਲਾ ਹੋਊਗਾ ਤੇ ਓਨਾ ਹੀ ਵਾਇਰਸ ਆਊਗਾ ਬਈ। ਤੇ ਖੁੱਡੇ ਸੁੱਕੇ ਰੱਖਿਆ ਕਰੋ। ਤੇ ਬਾਕੀ ਦਾਣੇ ਦੂਣੇ ਪਾਤੇ ਆ ਤੇ ਬਾਅਦ ਚ ਆਥਣੇ ਕਰਦੇ ਆ ਕੰਟੀਨਿਊ। ਹੁਣ ਛੱਡਿਆ ਤਾਂ ਹੈ ਨਹੀਂ ਕੋਈ, ਤੇ ਬਾਕੀ ਆਥਣੇ ਵਿਖਾਉਣੇ ਆ ਕਬੂਤਰ ਜਾਨਵਰ ਤੁਹਾਨੂੰ। ਲਓ ਜੀ ਮਿੱਤਰੋ, ਕਹਿੰਦੇ ਗੁਰੀ ਹਰੀ ਵੀ ਆ ਗਏ, ਹੈਲੋ ਹਾਈ ਕਰਦੇ।
ਗੁੱਡ ਮਾਰਨਿੰਗ ਨਹੀਂ, ਗੁੱਡ ਇਹ ਤਾਂ ਗੁੱਡ ਆਫਟਰਨੂਨ ਹੋ ਗਿਆ ਜੀ।
ਤਿੰਨਾਂ ਚਾਰਾਂ ਦਿਨਾਂ ਬਾਅਦ ਫੇਰ ਇਕੱਠੇ ਹੋ ਗਏ ਜੀ। ਮੈਂ ਹੁਣੇ ਆਏ ਸੀਗੇ ਤੇ ਹੁਣੇ ਆ ਠੱਲਾਂ ਦਾ ਫੋਨ ਆਇਆ ਤੇ ਕਹਿੰਦੇ ਘਗਿਆਣੇ ਠੱਲਾਂ ਆਈਆਂ, ਉਹ ਲੈ ਜਾਓ ਤੇ ਨਹੀਂ ਕੱਲ੍ਹ ਨੂੰ ਫੜਾ ਕੇ ਜਾਵਾਂਗੇ। 50 ਗੁਰੀ ਦੀਆਂ ਠੱਲਾਂ ਤੇ 200 ਆਪਣੀਆਂ, ਤੇ ਨਾਲ ਪ੍ਰਦੀਪ ਤੇ ਬਾਹਰ ਡਾਲ ਗਏ ਆਪਾਂ। ਲਓ ਜੀ ਚੱਲ ਗਏ।
ਰੀਜ਼ਨ ਸੀਗਾ ਬਈ, ਪਰ ਹੁਣ
ਆ ਯਾਰ ਕੀ ਬੈਠੇ ਆ ਖਾਲੀ ਆ।
ਉਹੀ ਆ ਖਾਲੀ ਦਾ ਕੰਮ।
ਹੁਣ ਰੀਜ਼ਨ ਕੰਪਲੀਟ ਤੇ ਪਿੱਛੇ ਹੀ ਬਲੌਗ ਸ਼ੁਰੂ ਹੋ ਗਿਆ।
ਲਓ ਜੀ ਵਲੌਗ ਬਣਾਈ ਜਾਂਦਾ ਕਹਿੰਦੇ।
ਚੱਲਦੇ ਆਂ ਬਈ ਹੁਣ ਆਪਾਂ। ਲੈ ਪ੍ਰਦੀਪ, ਬਲੌਗ ਬਣਾ ਮੇਰਾ ਵੀਰ ਸਿਆਲ ਆਪਾਂ।
ਆਉਂਦੀ ਆਉਂਦੀ ਆ ਨਹੀਂ?
ਘਗਿਆਣਾ ਜਾਣਾ ਕਿੱਧਰ ਹੈ, ਕਿੱਧਰ ਹੈ ਘਗਿਆਣਾ?
ਚੱਲ ਸਿੱਧਾ ਚੱਲ, ਜਮਾ ਸਿੱਧਾ।
ਇੱਧਰ ਸਿੱਧਾ, ਜਮਾ ਸਿੱਧਾ।
ਟਰੈਕਟਰ ਆਉਂਦਾ
ਟਰੈਕਟਰ ਨੂੰ ਕੀ ਆ ਗੇਟ।
ਫਿਰ ਠੱਲਾ ਵਿਖਾਉਣੇ, ਚੱਲ ਕੇ ਵਿਖਾਵਾਂਗੇ ਤੁਹਾਨੂੰ ਜੀ। ਲਓ ਜੀ ਮਿੱਤਰੋ, ਆ ਗਈਆਂ ਠੱਲਾਂ, ਫੜ ਲਈਆਂ ਆਪਾਂ ਡਰੈਸ ਆਪਣਾ।
ਸੁਣ ਲਓ,
ਤੇ ਪ੍ਰਦੀਪ ਮਾੜੇ ਫੜੀ ਫੋਨ ਖੁੱਲ ਗਿਆ ਆਪਾਂ।
ਲਿਆ ਬਾਈ,
ਅਨਬਾਕਸਿੰਗ ਹੱਥ ਦੋ ਦੋ ਕੈਮਰੇ।
ਘਰੇ ਜਾ ਕੇ ਖੋਲ ਲੈਣੀ ਹੈ।
ਉਹ ਯਾਰ ਦੰਦੀ ਵੱਢ ਕਰਦੇ ਕੰਮ ਇਹਦਾ।
ਘਰ ਵਾਸਤੇ ਸਬਰ ਹੀ ਹੈ ਨਹੀਂ। ਠੱਲਾ ਵਾਹ ਵਾਹ, ਇਹ 250 ਠੱਲਾ ਇਹ।
250।
ਹਾਂ,
ਆਪਣੀਆਂ ਕਿੰਨੀਆਂ ਜਿਵੇਂ 50?
ਯਾ
ਚੱਲ ਆਪਾਂ ਕਬੂਤਰੀ 50 ਕਾ 50 ਨਹੀਂ ਹੈਗੇ, ਬੱਚੇ ਕਢਾਵਾਂਗੇ।
ਠੱਲਾ ਸੋਹਣੀਆਂ ਏ।
ਹੈਂ,
ਬੱਚੇ ਕਢਾਉਣੇ, ਹੋਰ ਬਿਨਾਂ ਬੱਚੇ ਕਢਾਈ ਜਾਵਾਂਗੇ।
ਨੂੰ ਤੇਰੇ ਵਰਗਾ ਕਬੂਤਰਾਂ ਤੇ ਚਾੜ ਦਿੰਦਾ।
ਓਏ ਆਹ ਹੀ ਆਈਆਂ ਜੇ ਤਾਂ ਇਹ
ਕਰ ਲੋ ਕਿਉਂ ਨਾ ਭਾਂਡਾ।
ਤੇਰੀਆਂ ਨਹੀਂ ਆਈਆਂ ਮਿੱਤਰਾ ਜੀ।
ਲੈ ਠੱਲਾ ਡੀਕੀ ਜਾਂਦਾ। ਕਿਹੜੀਆਂ ਆਏ ਔਲਖ ਗਰੁੱਪ ਵਾਲੀਆਂ? ਓਏ
ਹੈ ਲਓ ਮਿੱਤਰੋ, ਕਾਹਲੀ ਕਰੀ ਜਾਂਦੀ ਹੋ ਗਈ ਮਾੜੀ।
ਲਓ ਵੀ ਇਹ ਕੱਲਾ ਮੇਰਾ 100 ਠਾਲੀ ਆਈ ਆ ਤੇ 150 ਠਾਲਾ ਜੇ ਪਈ ਆ ਆਪਣੀ ਪੈਂਡਿੰਗ ਹੀ।
ਜੋੜ ਗਰੁੱਪ ਵਾਲੀ ਆਈ 100 ਠੱਲ, 150 ਠੱਲ ਪਈ ਆ ਜੀ। ਹੁਣ ਤਾਂ ਮੈਂ ਕੋਈ ਬੋਲਣ ਜੋਗਾ ਵੀ ਨਹੀਂ, ਪਹਿਲਾਂ ਹੀ ਤਕਰੀਬਨ ਕਰੀ ਆ ਗਿਆ। ਓਏ ਝਾਕ ਹੁਣ ਇੱਧਰ।
ਤੁਹਾਡਾ ਕੀ ਲਿਖਿਆ ਹੈ?
ਡੋੜ ਗਰੁੱਪ।
ਹਾਂ, ਠੱਲਾਂ ਘੈਂਟ ਆ।
ਠੱਲਾਂ ਤਾਂ ਘੈਂਟ ਆ ਬਈ, ਪਰ
ਲਓ ਜੀ, ਹਜੇ 100 ਠਾਲੀ ਆਈ ਆ ਆਪਣੀ, ਗੁਰੀ ਦੀ ਰਹਿ ਗਈ ਠੱਲ ਜੇ।
ਮਾੜੀ ਹੋ ਗਈ, ਪਰ ਮਾੜੀ ਹੋ ਗਈ।
ਠੱਲਾ ਘੈਂਟ ਆ ਨਾ ਯਾਰ,
ਬਹੁਤ ਘੈਂਟ।
ਹਾਂ, ਠੱਲਾਂ ਘੈਂਟ ਆ।
ਦਿਖਾਈ ਇੱਕ ਠੱਲ ਉੱਧਰ ਦਿਖਾ।
ਰੰਗ ਤਾਂ ਨੀ ਲਹਿੰਦਾ।
ਨਹੀਂ ਲੈਣਾ ਤਾਂ ਨਹੀਂ ਚਾਹੀਦਾ। ਕਿੰਨੇ ਦੀ ਆ?
ਕਰੋ ਚੈੱਕ ਮਿੱਤਰੋ ਠੱਲ। ਓ ਮਾਈ ਗੋਡ, ਨੰਬਰ ਨਾ ਆ ਜੇ, ਫੇਮਸ ਬੰਦੇ ਆ, ਫੋਨ ਲਾਉਂਗੇ ਬਾਅਦ ਤੇ ਹਰਮਨ ਨੂੰ।
ਨਹੀਂ ਲੈਂਦਾ ਕਿ ਲੈਂਦਾ?
ਚੱਲਦੇ ਆ ਬਾਬਾ ਜੀ ਹੁਣ ਘਰੇ, ਆਪਣੀਆਂ ਠੱਲਾਂ ਤਾਂ ਆਈਆਂ ਨਹੀਂ।
ਚੱਲ ਚੱਲੀਏ ਫਿਰ।
ਓਕੇ ਰਿਪੋਰਟ
ਲਓ ਜੀ,
ਹੋ ਗਿਆ ਖਾਲੀ ਵੈਸੇ ਤੇ।
ਹੋ ਗਿਆ ਖਾਲੀ ਜਮਾਂ।
ਨਾਲੇ ਬਈ ਤੁਹਾਡੀਆਂ
ਤੇਰਾ ਕੀ ਮੂੰਹ ਮਾਰ ਰਿਹਾ
ਤੇ ਮੂੰਹ ਦਾ ਕੀ ਬਣ ਰਿਹਾ, 10 ਦਿਨ ਲੇਟ ਆ ਜਾਣਗੀਆਂ, ਕੋਈ ਸੀਨ ਨਹੀਂ ਅੱਜ। ਹੁਣ ਤੇਰਾ ਮੂੰਹ
ਪੂਰੀ ਯਾਰ ਗੱਲਬਾਤ ਠੱਲਾਂ ਇਹ ਤਾਂ
ਫਿਰ ਇਹਨੇ ਸਰਦਾਰ ਜੀ 3 ਵੀ ਦੇਖ ਲਈ ਚੋਬਰ ਨੇ। ਹੈਂ,
ਗੱਲਬਾਤ ਓਕੇ ਆ ਜੀ। ਚੱਲਦੇ ਆ ਪਿੰਡ ਨੂੰ ਤੇ ਉਹਨਾਂ ਨੂੰ ਫੋਨ ਲਾਉਣੇ ਯਾਰ ਆਪਾਂ। 150 ਠੱਲ ਜੇ ਆਪਣੀ ਪੈਂਡਿੰਗ ਪਈ ਆ ਨਾ ਉਹਨਾਂ ਕੋਲੇ।
ਪੈਸੇ ਦਿੱਤੇ ਵੇ ਉਹਨਾਂ ਨੇ?
ਹਾਂ,
ਨਹੀਂ, ਉਹਨਾਂ ਕੋਲੇ ਉਹ ਕੀ ਨਾਂ ਉਹਦਾ,
ਰਾਏਕੋਟ।
ਰਾਏਕੋਟ।
ਲਓ ਜੀ, ਆ ਗਏ ਪਿੰਡ ਆਪਾਂ ਤੇ ਕੋਚ ਸਾਹਿਬ ਵੀ ਆ ਗਏ। ਤੂੰ ਤਾਂ ਨਹੀਂ ਜਾਣਾ? ਤੈਨੂੰ ਨਹੀਂ ਲੈ ਕੇ ਜਾਣਾ?
ਆਪਣਾ ਨਾ ਫਾਇਦਾ ਨਹੀਂ ਬਲੌਗ ਬਣਾ। ਆਓ ਇੱਧਰ ਆ ਗਿਆ ਤੇਰਾ, ਇੱਧਰ ਉਹ ਇਹਦਾ
<laughs>
ਕੀ ਆ ਜਾ।
ਨਹੀਂ ਬਸ ਹੋਵੇ ਅੰਦਰ ਆਏ, ਮੈਂ ਕੰਮ ਤੇ ਜਾਣਾ।
ਤੂੰ ਨਹੀਂ ਜਾਣਾ?
ਕੰਮ ਤੇ ਜਾਣਾ, ਮੈਂ ਕਿੱਥੇ ਜਾਣਾ ਗਰੀਬ ਨੇ।
ਕੰਮ ਤੇ ਹੀ ਕਰਨਾ।
ਲਓ ਮਿੱਤਰੋ, ਹੋ ਗਿਆ ਜੀ ਮੇਰੇ ਵੀਰੋ, ਦੂਜਾ ਚੋਬਰ ਵੀ ਆ ਗਿਆ।
ਮਾਂ ਛੁੱਟੀ ਆ, ਚੱਲ ਕੇ ਘੁੰਮ ਘੁਮਾ ਕੇ ਲਿਆਈਏ।
ਹੋਰ ਫਿਰ ਬੋਲਦੇ ਫਿਰ ਆਪਣੇ ਚੈਨਲ ਬਾਰੇ।
ਬਸ ਸਹੀ ਆ, ਬੋਲਿਆ ਹੀ ਆ ਬਸ। ਲਾਈਕ ਸਬਸਕ੍ਰਾਈਬ ਕਰ, ਘੰਟੀ ਵਾਲਾ ਬਟਨ ਦਬਾ ਦਿਓ।
ਆਇਆ ਨਹੀਂ ਓਏ? ਹੈ ਓਏ,
ਇਹ ਅੱਜ ਆਪਣੇ ਪਿੰਡ ਡੋੜ ਆਏ ਸੀ, ਖੜੇ ਵੀ ਨਹੀਂ ਬਾਈਆਂ ਨੂੰ, ਕਾਹਲੀ ਬਹੁਤ ਸੀਗੀ, ਇਹਦਾ ਤਾਂ ਇੰਤਜ਼ਾਮ ਪੂਰਾ ਕੀਤਾ।
ਨਹੀਂ ਖੜਾਂਗੇ ਸਾਹ ਅਜੇ। ਉਧਰ ਆਪਾਂ ਉਧਰ ਦੂਜਾ ਚੋਬਰ ਵੀ ਆ ਗਿਆ।
ਆ ਉਹ ਦੇਖੀ ਤੋੜਨਾ ਨਹੀਂ।
ਹਾਂ
ਕਿਵੇਂ ਆ ਠੱਲਾਂ ਆਈਆਂ ਆਪਣੀਆਂ?
ਹੋਰ ਫਿਰ ਰਾਜਵਿੰਦਰ
ਕੀ ਆਂਗਾ
ਠੱਲਾਂ ਠੱਲਾਂ ਵੇਖ,
ਠੀਕ ਹੈ?
ਹਾਂ,
ਓਕੇ ਜਮਾ ਮੜੀਆਂ ਵੇਖ।
ਬਾਜੀ?
ਤੜਕੇ ਆਇਆ ਨਹੀਂ ਓਏ?
ਹਰਮਨ 6 ਤਰੀਕ ਦੀ ਬਾਜੀ
ਨਹੀਂ, ਕੈਂਸਰ ਆਓ।
ਕੈਂਸਲ ਆਉਦਾ।
ਕੈਂਸਲ ਕੱਪ ਖੂਬ ਅੱਧ
ਹਾਂ,
ਚਲੋ ਓਕੇ ਮਿੱਤਰੋ,
ਚ ਫੋਟੋਆਂ
ਠੱਲਾਂ ਆਈਆਂ, ਠੀਕ ਆ,
ਚੱਲਦੇ ਹੁਣ ਆਪਾਂ।
ਵਿਖਾਈ
ਓਕੇ।
ਓਏ ਉਹ ਕੀ ਲਿਖੀ ਜਾਂਦਾ? ਖੜ ਜਾ ਇੱਕ ਮਿੰਟ।
ਵਿਖਾਈ
ਨਹੀਂ ਆਇਆ ਨਹੀਂ ਤੜਕੇ, ਤੈਨੂੰ ਫੋਨ ਲਾਇਆ ਸੀ ਮੈਂ ਤੜਕੇ।
ਜੀ ਸ਼ੌਪ ਤੋਂ ਲੈ ਕੇ ਜਾਣੀ।
ਗਿਆ ਸੀ ਕਿਤੇ ਕੱਲ। ਮੈਂ ਗਿਆ ਏ ਬਾਬੇ ਦੇ।
ਤੜਕੇ
ਓਏ ਸ਼ੌਪ ਤੋਂ ਲੈ ਕੇ ਜਾਣੀ ਉਹ ਕਹਿੰਦਾ ਏ।
ਵਿਖਾਈ
ਓਏ ਸ਼ੌਪ ਸ਼ੂ ਤੋਂ ਨਹੀਂ ਬਈ, ਆਰਡਰ ਕਰ।
ਹੁਣ ਕਿਤੇ ਸ਼ਹਿਰ
ਓਕੇ ਆ, ਗਰਮੀ ਬੜੀ ਆ ਨਾ।
ਨਾ ਨਾ, ਫੋਟੋ ਖਿੱਚਣ ਚੱਲੇ।
ਲਓ ਜੀ ਮਿੱਤਰੋ, ਗਏ ਗੁਰੀ ਹਰੀ ਤੇ ਆਥਣ ਹੋ ਗਿਆ ਤੇ ਕੋਈ ਸਾਹਿਬ ਘਰੇ ਜਾ ਕੇ ਨਹਾ ਧੋ ਕੇ ਕਹਿੰਦੇ ਫੇਰ ਆ ਗਏ ਆ। ਨਹਾਤਾ ਕਿ ਨਹੀਂ ਘਰੇ ਆ ਕੇ? ਨਹਾਤਾ, ਠੀਕ। ਕਿੰਨੇ ਰੀ ਨਹਾ ਲੈਂਦਾ ਦਿਹਾੜੀ ਆ?
ਤਿੰਨ ਤਿੰਨ ਵਾਲੀ ਹੋਰ
ਕਿੰਨੇ ਰੀ? ਤਿੰਨ ਰੀ। ਆ ਬੱਚੇ ਨਿਕਲੇ ਆ, ਉੱਡ ਕੇ ਆਉਣਗੇ ਸਾਲੇ।
ਇਹਨਾਂ ਚ ਪਾ ਦੇ ਕਬੂਤਰ
ਹਾਂ, ਇਹਨਾਂ ਹੀ ਪਾਏ ਫਿਰ ਕਿਤੇ ਨਹੀਂ ਜਾਂਦੇ। ਜਿਹੜੇ ਸਾਫ਼ ਹੋਏ ਕਬੂਤਰ ਵਿਖਾ, ਕਾਲੀ ਟੌਰੀ ਵਾਲਾ ਹੋਇਆ ਜਿਵੇਂ। ਉਹ ਬੈਠੇ ਕਲਾਸਰਾ
ਆ ਗਿਆ
ਆ ਗਿਆ ਇੱਕ ਸਾਤੇ ਵਾਲਾ ਲਿਆ ਵੀ। ਉਹ ਬੈਠਾ ਮਗਰ, ਉਹ ਤਾਂ ਇੱਟ ਤੇ ਉਹ ਗਿਆ, ਆ ਗਿਆ, ਆ ਗਿਆ, ਆ ਗਿਆ।
ਆਸਰਾ।
ਫੜ ਲਾ, ਫੜੀ ਲਿਆ। ਜਿਹੜੇ ਸਾਫ ਕਬੂਤਰ ਸਾਰੇ ਫੜ ਲਿਆ।
ਵਿਖਾ ਕਿੰਨੇ ਕਿੰਨੇ ਖੰਭ ਰਹਿ ਗਏ। ਇੱਕ ਤਾੜ ਦੇ, ਇੱਕ ਤਾੜ ਦੇ।
ਇੱਧਰ ਇੰਨਾ ਇੰਨਾ
ਇੰਨੇ ਇੰਨੇ ਘੱਟ ਆ, ਝੰਜੋਲਾ ਹੀ ਪਾਤਾ ਖੰਭਾਂ ਦਾ ਤਾਂ ਤੂੰ।
ਇੰਨਾ ਇੰਨਾ ਘੱਟ
ਚੱਲ ਦੂਜਾ ਖੰਭ ਖਾ।
ਪਾਈ ਜਾਂਦੇ ਆ ਨਾ, ਇੰਨਾ ਇੰਨਾ ਛੱਡਣ ਵਾਲੇ ਤਾਂ ਹੋਏ ਪਏ ਆ।
ਨਹੀਂ ਅਜੇ ਕਿਤੇ ਛੱਡਣ ਵਾਲੇ, ਪੱਕਣਗੇ ਖੰਭ।
ਮੈਂ ਛੱਡ ਦਿੰਦੇ ਹੁੰਦੇ, ਮੈਂ ਆਹ ਫਿਰਦੀ ਆਹ ਵੇ ਵਾਲ ਆਇਆ
ਇਹ ਵੀ ਸਾਲੀ ਇੱਥੇ ਗਿੱਜ ਗਿਆ ਨਾ ਯਾਰ। ਆਹ ਕਬੂਤਰ ਬਾਹਰ ਆਇਆ ਸੀਗਾ ਪਰਸੋਂ ਚੌਥੇ ਤੇ ਆ ਬੈਠੀ ਜਾਂਦਾ ਫੇਰ ਕੋਠੀ ਤੇ।
ਵਿੱਦੇ ਕਰਦਾ ਵਿੱਦੇ ਟਵੀ ਇਹ ਉਹੀ ਸਾਤੇ ਵਾਲਾ, ਇਹ ਉਹੀ ਆ ਮੋਰ ਵਾਲਾ।
ਆਹ ਕਬੂਤਰ ਬਹੁਤ ਉੱਡੂਗਾ। ਇਹ ਦੂਸਰਾ ਵਾਸਤੇ ਰਹਿੰਦਾ ਵੀ ਨੀਵਾਂ ਹੀ ਆ ਇਹ।
ਹਾਂ, ਜਿਹੜਾ ਤਾਂ ਪੰਜ ਬਾਜ ਕੇ ਜਿੱਤੇ
ਹੱਥ ਭਰੇ ਕਰ ਸਿਆਕਾ।
ਆ ਵੇ
ਆਹ ਵੀਰਾ ਕੀ ਖੰਭਾਂ ਨਾਲ ਕਰ ਦਿੰਦਾ ਤੂੰ।
ਐ ਐ ਜੀ ਹੋ ਜਾਂਦੇ ਆ।
ਆਹੀਂ ਆਹੀਂ ਵੀ ਹੋ ਜਾਂਦੇ ਆ। ਤਾੜ ਦੇ।
ਆ ਵੇਖੀ ਆਉਣ ਵਾਲੇ ਆ ਹਜੇ ਹੋਰ। ਆ ਵੇ ਇਹਦੇ ਸੈੱਟ ਆ,
ਆਹ ਵੇਖ ਇਹਦੇ, ਆਹ ਵੇਲਾ ਇਹਦੇ ਖੰਭ ਕਿੱਥੇ ਹੋਏ ਆ?
ਆ ਸਾਫ ਆ, ਆ ਵੇ ਆਈ ਜਾਂਦੇ ਆ।
ਆਈ ਜਾਂਦੇ ਜੀ, ਤਾੜ ਦੇ ਵੀ। ਤਾੜ ਦੇ ਨਾ ਬਣ ਬਣ ਸੱਪ। ਸਾਰੇ ਭਾਰੇ ਕੇਰਾਂ ਫੇਰ ਆਪਾਂ ਵਿਖਾਉਣੇ ਆ। ਫੇਰ ਸਾਰੇ ਪਾਲ ਗਏ ਮਿੱਤਰੋ ਜਾਲ ਚ, ਫੇਰ ਆਪਾਂ ਚੰਗੀ ਤਰ੍ਹਾਂ ਡਿਟੇਲ ਨਾਲ ਵਿਖਾਉਣੇ ਆ। ਆਹ ਕਬੂਤਰ ਆ ਜੀ ਸਾਰੇ ਜਿਹੜੇ ਸਾਫ਼ ਹੋਈ ਜਾਂਦੇ ਆ। 2 4 6 9 ਕਬੂਤਰ ਆ। ਆਹ ਕਬੂਤਰੀਆਂ 3 3 6 7 8 9 10 11। ਲਓ ਜੀ ਮਿੱਤਰੋ, ਤਾੜ ਦਗੇ ਆਪਾਂ ਕਬੂਤਰਾਂ ਨੂੰ। ਟਾਈਮ ਵਾਹਵਾ ਹੋ ਗਿਆ। ਗਏ ਜੀ ਸਾਰੇ। ਕਬੂਤਰ ਹੀ ਤਾੜ ਦਿੰਨੇ ਆ। ਲਓ ਜੀ ਕਬੂਤਰ ਵੀ ਤਾੜ ਦਿੰਨੇ ਆਪਾਂ। ਚਲੋ ਬਈ, ਚਲੋ ਇੱਕ ਰਹਿ ਗਿਆ ਜੀ। ਚੱਲ ਬਈ, ਦਾਣੇ ਚੱਕ ਦਗੇ ਤੇ ਕੱਲ ਨੂੰ ਛੱਡਾਂਗੇ ਕਬੂਤਰ ਆਪਾਂ। ਲਓ ਜੀ ਮਿੱਤਰੋ, ਕਰਦੇ ਵਲੌਗ ਐਂਡ ਤੇ ਬਸ ਹਨੇਰਾ ਹੀ ਹੋ ਗਿਆ ਤੇ ਸੌਣ ਦੀਆਂ ਤਿਆਰੀਆਂ ਹੁਣ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।